ਨਕੋਦਰ ਦੇ 12 ਪਿੰਡਾਂ ਵਿੱਚ ਖੇਡ ਮੈਦਾਨ ਜੋ ਬਣਾਏ ਜਾ ਰਹੇ ਹਨ, ਉਸ ਦਾ ਉਦਘਾਟਨ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਵੱਲੋਂ ਕੀਤਾ ਗਿਆ ਅਤੇ ਉਹਨਾਂ ਨੇ ਕਿਹਾ ਕਿ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਇਸੇ ਵਿਸ਼ੇ ਨੂੰ ਲੈ ਕੇ ਹੀ ਅੱਜ ਇਹ ਖੇਡ ਮੈਦਾਨ ਜੋ ਬਣਾਏ ਜਾ ਰਹੇ ਹਨ, ਉਹਨਾਂ ਦੇ ਉਦਘਾਟਨ ਕੀਤੇ ਗਏ ਹਨ। ਅਤੇ ਉਹਨਾਂ ਨੇ ਕਿਹਾ ਕਿ ਜੋ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਉਹਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰਨ ਵਾਸਤੇ ਇਹ ਖੇਡ ਮੈਦਾਨ ਬਣਾਏ ਜਾਣਗੇ ਤਾਂ ਕਿ ਨੌਜਵਾਨ ਨਸ਼ਿਆਂ ਤੋਂ ਦੂਰ ਹੋ ਕੇ ਇਹਨਾਂ ਖੇਡਾਂ ਵੱਲ ਧਿਆਨ ਦੇਣ। ਅਤੇ ਉਹਨਾਂ ਨੇ ਕਿਹਾ ਕਿ ਇਸੇ ਤਰ੍ਹਾਂ ਹੀ ਹਰ ਇੱਕ ਪਿੰਡ ਦੇ ਵਿੱਚ ਖੇਡ ਮੈਦਾਨ ਬਣਾਇਆ ਜਾਵੇਗਾ ਤਾਂ ਕਿ ਨੌਜਵਾਨ ਖੇਡਾਂ ਪ੍ਰਤੀ ਉਤਸ਼ਾਹਿਤ ਹੋਣ। ਅਤੇ ਇਸ ਮੌਕੇ ਨਕੋਦਰ ਤੋਂ ਵਿਧਾਇਕ ਇੰਦਰਜੀਤ ਕੌਰ ਮਾਨ ਦੇ ਨਾਲ ਨਕੋਦਰ ਦੇ ਆਮ ਆਦਮੀ ਪਾਰਟੀ ਦੇ ਆਗੂ ਵੀ ਹਾਜ਼ਰ ਹੋਏ। ਅੱਜ ਲਗਾਤਾਰ ਸਵੇਰ ਤੋਂ ਹੀ ਜਿਹੜੇ ਹੈਗੇ ਆ ਖੇਡ ਗਰਾਊਂਡਾਂ ਦਾ ਉਦਘਾਟਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬਿਲਕੁਲ, ਸਵੇਰੇ 9 ਵਜੇ ਤੋਂ ਲੈ ਕੇ ਹੁਣ ਤੱਕ ਲਗਾਤਾਰ ਬਿਨਾਂ ਰੁਕੇ ਜਿਹੜਾ ਉਹ ਗਰਾਊਂਡਾਂ ਦੇ ਨੀਂਹ ਪੱਥਰ ਰੱਖੇ ਆ। ਆਪਣੇ ਪੂਰੇ ਹਲਕੇ ਦੇ ਵਿੱਚ 30 ਗਰਾਊਂਡਾਂ ਜਿਹੜੀਆਂ ਸੀ, ਮਾਨਯੋਗ ਸੀਐਮ ਸਾਹਿਬ ਨੇ ਜਿਹੜੀਆਂ 3000 ਗਰਾਊਂਡ ਬਣ ਰਹੀ ਪੂਰੇ ਪੰਜਾਬ ਦੇ ਵਿੱਚ, ਆਪਣੇ ਹਲਕੇ ਦੇ ਵਿੱਚ 30 ਗਰਾਊਂਡਾਂ ਬਣ ਰਹੀਆਂ, ਜਿਨ੍ਹਾਂ ਦਾ ਤਕਰੀਬਨ ਤਕਰੀਬਨ ਬਜਟ ਜਿਹੜਾ ਆ ਉਹ 9 ਤੋਂ 10 ਕਰੋੜ ਰੁਪਏ ਦਾ ਬਜਟ ਆ। ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਇਹ 12ਵੀਂ ਗਰਾਊਂਡ ਹੈ ਜਿਸ ਦਾ ਨੀਂਹ ਪੱਥਰ ਰੱਖਿਆ ਗਿਆ ਔਰ ਅੱਜ ਦੀਆਂ ਇਹਨਾਂ 12 ਗਰਾਊਂਡਾਂ ਦਾ 4 ਕਰੋੜ ਰੁਪਏ ਦਾ ਬਜਟ ਹੈ ਜਿਹੜਾ ਖਰਚਿਆ ਜਾਣਾ। ਪੰਜਾਬ ਦੇ ਨੌਜਵਾਨਾਂ ਨੂੰ ਤਰਜੀਹੀ ਤੌਰ ਤੇ ਇਹ ਜਿਹੜਾ ਆ ਗਰਾਊਂਡਾਂ ਦੇ ਨਾਲ ਜੋੜਨ ਵਾਸਤੇ ਕੀਤਾ ਗਿਆ। ਨੌਜਵਾਨ ਨੂੰ ਰੰਗਲੇ ਪੰਜਾਬ ਦਾ ਹਿੱਸੇਦਾਰ ਬਣਨ ਔਰ ਨੌਜਵਾਨਾਂ ਨੂੰ ਨਸ਼ੇ ਵਿੱਚੋਂ ਨਿਕਲਣ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਮਾੜੀਆਂ ਅਲਾਮਤਾਂ ਨੇ ਉਹਨਾਂ ਤੋਂ ਛੁਟਕਾਰਾ ਪਾਉਣ ਵਾਸਤੇ, ਗਰਾਊਂਡਾਂ ਦੇ ਨਾਲ ਜੋੜਨ ਵਾਸਤੇ ਇਹ ਸਾਰਥਕ ਉਪਰਾਲਾ ਮਾਨਯੋਗ ਸੀਐਮ ਸਾਹਿਬ ਨੇ ਕੀਤਾ। ਇਸ ਨਗਰ ਦੇ ਵਿੱਚ ਵੀ ਪਹਿਲਾਂ ਤੋਂ ਹੀ ਵੀ ਇੱਥੇ ਟੂਰਨਾਮੈਂਟ ਹੁੰਦਾ, ਹਰ ਸਾਲ ਬੜੇ ਵੱਡਾ ਟੂਰਨਾਮੈਂਟ ਹੁੰਦਾ। ਮੈਂ ਖੁਦ ਇੱਥੇ ਪਹੁੰਚਦੀ ਰਹਿੰਦੀ। ਇੱਥੇ ਇੱਕ ਕੋਚ ਰਹੇ ਆ ਪੁਰਾਣੇ, ਪਰਮਜੀਤ ਸਿੰਘ ਪੰਮਾ, ਜਿਹੜੇ ਇਸ ਨਗਰ ਦੇ ਸੀ, ਉਹ ਕਬੱਡੀ ਕੋਚ ਸੀਗੇ। ਉਹਨਾਂ ਦਾ ਨਾਮ ਹੈ ਆਪਣਾ, ਵੱਡੇ ਵੱਡੇ ਪਲੇਅਰਸ ਦੇ ਨਾਲ ਉਹਨਾਂ ਦਾ ਵੀ ਨਾਂ ਹਮੇਸ਼ਾ।
ਜਿਹੜਾ ਉਹ ਚੱਲਦਾ ਰਿਹਾ, ਕਿਉਂਕਿ ਮੈਂ ਕਬੱਡੀ ਦੀ ਗੇਮ ਦੇ ਨਾਲ ਜੁੜੀ ਰਹੀ ਹਾਂ। ਇਸ ਕਰਕੇ ਇਹ ਨਾਮ ਵੀ ਜਿਹੜੇ ਮੇਰੇ ਜਿੱਥੇ ਜਿੱਥੇ ਸਾਡੇ ਹਲਕੇ ਦੇ ਵਿੱਚ ਕੋਈ ਨਾਮ ਨੇ, ਮੈਂ ਉਹਨਾਂ ਨੂੰ ਜ਼ਰੂਰ ਯਾਦ ਕਰਦੀ ਹਾਂ। ਔਰ ਪਰਮਜੀਤ ਸਿੰਘ ਪੰਮਾ ਇਸ ਨਗਰ ਦਾ ਮਹਾਨ ਕਬੱਡੀ ਕੋਚ ਸੀ ਜਿਹੜਾ, ਔਰ ਅੱਜ ਇੱਥੇ ਪਹੁੰਚ ਕੇ ਔਰ ਨੌਜਵਾਨਾਂ ਦੇ ਨਾਲ, ਸਾਰੀ ਪੰਚਾਇਤ ਦੇ ਨਾਲ ਇਸ ਪ੍ਰੋਜੈਕਟ ਦਾ ਜਿਹੜਾ ਨੀਂਹ ਪੱਥਰ ਰੱਖਿਆ ਜਾ ਰਿਹਾ। ਅਗਲੇ 6 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਸਾਰੀਆਂ ਦੀਆਂ ਸਾਰੀਆਂ 30 ਗਰਾਊਂਡਾਂ ਜਿਹੜੀਆਂ ਉਹ ਤਿਆਰ ਕਰਨੀਆਂ। ਇਹਨਾਂ ਦੇ ਟੈਂਡਰ ਲੱਗੇ ਹੋਏ ਨੇ ਔਰ ਇਹਦੇ ਪ੍ਰਾਈਵੇਟ ਠੇਕੇਦਾਰ ਨੇ ਜਿਨ੍ਹਾਂ ਨੇ ਕੰਮ ਕਰਨਾ। ਔਰ ਜਿਹੜਾ ਸਪੋਰਟਸ ਡਿਪਾਰਟਮੈਂਟ ਹੈ, ਉਹ ਛੋਟੇ ਬੱਚਿਆਂ ਵਾਸਤੇ ਉਹਨਾਂ ਨੇ ਝੂਲੇ, ਹੋਰ ਐਰਾ ਵਗੈਰਾ ਜਿਹੜੇ ਬੱਚਿਆਂ ਦੀਆਂ ਮੇਨ ਖੇਡਣ ਦੀਆਂ ਜ਼ਰੂਰਤਾਂ ਹੁੰਦੀਆਂ, ਉਹਨੂੰ ਕੀਤਾ ਜਾਏਗਾ। ਔਰ ਨਰੇਗਾ ਵੀ ਯੂਜ਼ ਹੋਊਗੀ ਇੱਥੇ, ਜਿਹੜਾ ਘਾਹ ਵਗੈਰਾ ਲਗਾਇਆ ਜਾਊਗਾ, ਕਿਉਂਕਿ ਹਰ ਸੰਭਵ ਕੋਸ਼ਿਸ਼ ਕੀਤੀ ਗਈ ਆ ਕਿ ਨਗਰ ਨੂੰ ਇਸ ਗਰਾਊਂਡ ਦੇ ਨਾਲ ਜੋੜ ਕੇ ਰੱਖਿਆ ਜਾ ਸਕੇ। ਨਗਰ ਪੰਚਾਇਤ ਜੁੜੀ ਰਹੇਗੀ, ਨਰੇਗਾ ਵਰਕਰ ਜੁੜੇ ਰਹਿਣਗੇ, ਬੱਚੇ ਜੁੜੇ ਰਹਿਣਗੇ, ਨੌਜਵਾਨ ਜੁੜੇ ਰਹਿਣਗੇ, ਤਾਂ ਕਿ ਹਰ ਇੱਕ ਨੂੰ ਲੱਗੇ ਕਿ ਇਹ ਸਾਡਾ ਆਪਣਾ ਕੰਮ ਹੈ ਔਰ ਅਸੀਂ ਇਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਕਰਵਾਉਣਾ।
ਇਹ ਜਿਹੜੀਆਂ ਗਰਾਊਂਡਾਂ ਹੈਗੀਆਂ, ਕਿੰਨੇ ਸਮੇਂ 'ਚ ਤਿਆਰ ਹੋਣਗੀਆਂ?
6 ਮਹੀਨੇ ਦੇ ਵਿੱਚ ਵਿੱਚ ਅਸੀਂ ਟੋਟਲ ਗਰਾਊਂਡਾਂ ਜਿਹੜੀਆਂ ਇਹ ਤਿਆਰ ਕਰਨੀਆਂ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈਗਾ ਰੰਗਲਾ ਪੰਜਾਬ ਬਣਾਉਣਾ ਪੰਜਾਬ ਨੂੰ, ਕਿਸ ਤਰ੍ਹਾਂ ਦੇਖਦੇ ਆ?
ਬਿਲਕੁਲ, ਅਸੀਂ ਹਰ ਕਦਮ ਜਿਹੜਾ ਆ ਉਹ ਰੰਗਲੇ ਪੰਜਾਬ ਵੱਲ ਨੂੰ ਵੱਧ ਰਿਹਾ। ਤੁਸੀਂ ਦੇਖੋਗੇ ਕਿ ਕੋਈ ਉਹ ਸਮਾਂ ਸੀ ਜਦੋਂ ਨੌਜਵਾਨਾਂ ਨੂੰ ਸਿਰਫ ਰੈਲੀਆਂ ਦਾ ਮਟੀਰੀਅਲ ਕਰਕੇ ਜਾਣਿਆ ਜਾਂਦਾ ਸੀ ਕਿ ਰੈਲੀਆਂ ਦੇ ਵਿੱਚ ਉਹਨਾਂ ਨੂੰ ਇੱਕ ਮਟੀਰੀਅਲ ਵਰਤਿਆ ਜਾਂਦਾ ਸੀ, ਨਸ਼ੇ ਦੇ ਕੇ ਵਰਤਿਆ ਜਾਂਦਾ ਸੀ, ਮਿਸਯੂਜ਼ ਹੋਇਆ ਅੱਜ ਤੱਕ ਨੌਜਵਾਨ ਦਾ। ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹਨੇ ਪਿਛਲੇ 4 ਸਾਲਾਂ ਦੇ ਵਿੱਚ ਨੌਜਵਾਨ ਨੂੰ ਸਾਰਥਕ ਤੌਰ ਤੇ ਆਪਣੇ ਘਰਾਂ ਦੇ ਨਾਲ ਜੋੜਨਾ, ਰੋਜ਼ਗਾਰ ਦੇ ਨਾਲ ਜੋੜਨਾ, ਚੰਗੇ ਖੇਡ ਮੈਦਾਨਾਂ ਦੇ ਨਾਲ ਜੋੜਨਾ, ਡਿਵੈਲਪਮੈਂਟ ਦੇ ਨਾਲ ਜੋੜਨਾ, ਪੰਚਾਇਤਾਂ ਦੇ ਨਾਲ ਜੋੜਨਾ। ਅੱਜ 30 ਤੋਂ 35% ਸਰਪੰਚ ਤੇ ਪੰਚ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਨੌਜਵਾਨ ਨੇ। ਇਸ ਕਰਕੇ ਹਰ ਸੰਭਵ ਕੋਸ਼ਿਸ਼ ਕੀਤੀ ਗਈ ਆ ਕਿ ਨੌਜਵਾਨ ਨੂੰ ਦੇਸ਼ ਦਾ ਭਵਿੱਖ, ਪੰਜਾਬ ਦਾ ਭਵਿੱਖ ਜਿਹੜਾ ਉਹ ਸਾਡਾ ਨੌਜਵਾਨ ਹੀ ਹੈ, ਉਹਨੂੰ ਸਹੀ ਮਾਇਨਿਆਂ ਦੇ ਵਿੱਚ ਇੱਕ ਰੌਸ਼ਨ ਦਿਮਾਗ ਪੰਜਾਬ ਦਾ ਨੌਜਵਾਨ ਜਿਹੜਾ ਉਹ ਆਪਣਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵੱਲ ਨੂੰ ਅੱਗੇ ਵਧੇ।
ਕੀ ਮੈਸੇਜ ਦਵੋਗੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਵੀ ਮੇਰੀ ਬੇਨਤੀ ਹੈ, ਅਪੀਲ ਆ ਕਿ ਸਰਕਾਰ ਦੇ ਇਸ ਉਪਰਾਲੇ ਦੇ ਨਾਲ ਤੁਸੀਂ 100% ਜੁੜੋ ਤਾਂ ਕਿ ਤੁਹਾਡੇ ਸੁਪਨੇ ਪੂਰੇ ਹੋਣ। ਨੌਕਰੀਆਂ ਤੁਹਾਡੇ ਸਾਹਮਣੇ ਨੇ ਕਿ ਕਿਵੇਂ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਇੱਕ ਪੈਸੇ ਤੋਂ ਸਰਕਾਰੀ ਨੌਕਰੀਆਂ ਮਿਲਦੀਆਂ। ਔਰ ਵੱਡੇ ਪੱਧਰ ਤੇ ਜਿਹੜਾ ਨਿਵੇਸ਼ ਹੈ ਪੰਜਾਬ ਦੇ ਵਿੱਚ ਹੋ ਰਿਹਾ, ਜਿਹਦੇ ਲਈ ਤਕਰੀਬਨ ਤਕਰੀਬਨ 2.5 ਲੱਖ ਨੌਕਰੀ ਜਿਹੜੀ ਪੈਦਾ ਕੀਤੀ ਜਾ ਰਹੀ ਹੈ, ਜਿਹੜੀ ਪੰਜਾਬ ਦੇ ਨੌਜਵਾਨਾਂ ਵਾਸਤੇ। ਤੁਸੀਂ ਪੜ੍ਹ ਲਿਖ ਕੇ ਅੱਗੇ ਆਓ, ਤੁਸੀਂ ਆਪਣੇ ਮਾਂ-ਬਾਪ ਦਾ ਸਹਾਰਾ ਬਣੋ। ਰਾਜਨੀਤੀ ਦੇ ਵਿੱਚ ਤੁਹਾਨੂੰ ਹਥਿਆਰ ਵਾਂਗੂ ਵਰਤਿਆ ਜਾਂਦਾ ਸੀ, ਉਹ ਆਮ ਆਦਮੀ ਪਾਰਟੀ ਦੀ ਉਹ ਬਿਲਕੁਲ ਵੀ ਤਰਜੀਹ ਨਹੀਂ ਹੈ ਕਿ ਮਸੀਂ ਮਤਲਬ ਪਾਲ ਕੇ ਬੱਚੇ ਜਿਹੜੇ ਜਵਾਨ ਕੀਤੇ ਜਾਂਦੇ ਆ, ਉਹਨਾਂ ਨੂੰ ਇੱਦਾਂ ਅਸੀਂ ਰੈਲੀਆਂ ਦੇ ਵਿੱਚ ਧੱਕ ਧੱਕ ਕੇ ਤੇ ਉਹਨਾਂ ਦਾ ਫਿਊਚਰ ਖਰਾਬ ਕੀਤਾ ਜਾਵੇ। ਤੁਸੀਂ ਚੰਗਾ ਪੜ੍ਹ ਲਿਖ ਕੇ ਅੱਗੇ ਆਓ ਔਰ ਹਰ ਸੰਭਵ ਕੋਸ਼ਿਸ਼ ਸਰਕਾਰ ਤੁਹਾਡੀ ਕਰ ਰਹੀ ਹੈ। ਇੱਕ ਹੋਰ ਚੀਜ਼ ਆ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਸਾਡੇ ਸਰਕਾਰ ਜਿਹੜੀ ਆ ਉਹ ਬਹੁਤ ਸਾਰੇ ਐਸੇ ਕੋਰਸ ਆ ਜਿਹੜੇ 10ਵੀਂ ਤੋਂ ਬਾਅਦ, 12ਵੀਂ ਤੋਂ ਬਾਅਦ, ਬੀਏ ਤੋਂ ਬਾਅਦ ਫ੍ਰੀ ਆਫ ਕਾਸਟ ਜਿਹੜੀ ਆ ਆਪਣੇ ਇੱਥੇ ਸਤਿਅਮ ਇੰਸਟੀਚਿਊਟ ਆ, ਉਹਦੇ ਵਿੱਚ ਉਹ ਕਰਵਾਏ ਜਾਂਦੇ ਆ। ਮੇਰੀ ਨੌਜਵਾਨਾਂ ਨੂੰ ਬੇਨਤੀ ਆ ਕਿ ਜਿਹੜਾ 10ਵੀਂ ਤੋਂ ਬਾਅਦ ਨਹੀਂ ਪੜ੍ਹਨਾ ਚਾਹੁੰਦਾ, ਉਹ ਕੋਈ ਛੋਟਾ ਮੋਟਾ ਕੋਰਸ ਜ਼ਰੂਰ ਕਰੇ, ਫ੍ਰੀ ਆਫ ਕਾਸਟ ਕਰਵਾਇਆ ਜਾਂਦਾ। ਜੇ 5 ਕਿਲੋਮੀਟਰ ਨਕੋਦਰ ਤੋਂ ਦੂਰ ਹੋਣਗੇ ਤੇ 120 ਰੁਪਏ ਕਿਰਾਇਆ ਵੀ ਦਿੱਤਾ ਜਾਂਦਾ। ਸਰਟੀਫਿਕੇਟ ਜਿਹੜਾ ਉਹ ਵੈਲਿਡ ਆ, ਦੁਨੀਆ ਦੇ ਵਿੱਚ ਕਿਤੇ ਵੀ ਸਰਕਾਰੀ ਸਰਟੀਫਿਕੇਟ ਆ ਉਹ ਵੈਲਿਡ ਆ। ਔਰ ਛੋਟੀਆਂ-ਮੋਟੀਆਂ ਚੀਜ਼ਾਂ ਜਿਵੇਂ ਵਾਲ ਕੱਟਣੇ, ਪਲੰਬਰ ਦਾ ਕੰਮ ਆ, ਇਲੈਕਟ੍ਰੀਸ਼ਨ ਦਾ ਕੰਮ ਆ, ਇਹੋ ਜਿਹੇ ਕੁਝ ਕੋਰਸ ਐਸੇ ਵੀ ਆ ਜਿਹੜੇ ਕੋਰਸ ਮਹੀਨੇ ਦੇ ਜਾਂ 2 ਮਹੀਨੇ ਦੇ ਕਰਵਾ ਕੇ ਉਹਨਾਂ ਦੇ ਸਰਟੀਫਿਕੇਟ ਦੇ ਨਾਲ ਨਾਲ ਕਿੱਟ ਵੀ ਸਰਕਾਰ ਪ੍ਰੋਵਾਈਡ ਕਰਵਾਉਂਦੀ ਆ। ਇਸ ਕਰਕੇ ਮੇਰੀ ਬੇਨਤੀ ਆ ਕਿ ਵੱਧ ਤੋਂ ਵੱਧ ਸਰਕਾਰੀ ਅਦਾਰਿਆਂ ਦੇ ਨਾਲ ਜੁੜੋ। ਸਰਕਾਰ ਆਮ ਆਦਮੀ ਪਾਰਟੀ ਦਾ ਯੂਥ ਵਿੰਗ ਜਿਹੜਾ ਆ, ਉਹਨੂੰ ਟ੍ਰੇਨਡ ਕੀਤਾ ਜਾ ਰਿਹਾ ਕਿ ਵੀ ਕਿਵੇਂ ਤੁਸੀਂ ਆਪਣੇ ਆਪ ਵੀ ਨੌਕਰੀ ਪੇਸ਼ਾ ਬਣਨਾ ਆ ਔਰ ਦੂਸਰਿਆਂ ਨੂੰ ਵੀ ਕਿਵੇਂ ਤੁਸੀਂ ਨੌਕਰੀਆਂ, ਸਰਕਾਰੀ ਨੌਕਰੀਆਂ ਤੋਂ ਹਟ ਕੇ ਤੁਸੀਂ ਆਪਣੇ ਛੋਟੇ-ਛੋਟੇ ਬਿਜ਼ਨਸ ਕਿਵੇਂ ਸਟਾਰਟ ਕਰਨੇ ਆ, ਕਿਵੇਂ ਤੁਸੀਂ ਆਪਣੇ ਘਰ ਦਾ ਰੋਜ਼ੀ ਰੋਟੀ ਤੋਰਨਾ। ਇੱਕ ਵੱਖਰੇ ਤਰੀਕੇ ਨਾਲ ਆਮ ਆਦਮੀ ਪਾਰਟੀ ਜਿਹੜੀ ਉਹ ਨੌਜਵਾਨਾਂ ਨੂੰ ਲੈ ਕੇ ਅੱਗੇ ਚੱਲ ਰਹੀ ਹੈ। ਮੈਂ ਬੇਨਤੀ ਕਰੂੰਗੀ ਕਿ ਹਰ ਨਗਰ ਦੇ ਵਿੱਚ 21 ਮੈਂਬਰੀ ਟੀਮ ਜਿਹੜੀ ਬਹੁਤ ਛੇਤੀ ਬਣਾਈ ਜਾਵੇ। ਜੇ 21 ਲਾਜ਼ਮੀ ਆ, ਜੇ ਇਸ ਤੋਂ ਵੱਧ ਹੋਣਗੇ, ਵੱਡੇ ਪਿੰਡਾਂ ਦੇ ਵਿੱਚ 31 ਵੀ ਹੁੰਦੇ, 51 ਵੀ ਹੁੰਦੇ ਆ, ਇਦੋਂ ਵੀ ਜ਼ਿਆਦਾ ਵੀ ਹੁੰਦੇ ਆ। ਉੱਗੀ ਵਰਗੇ ਪਿੰਡ ਦੇ ਵਿੱਚ ਅਸੀਂ 100 ਨੌਜਵਾਨਾਂ ਦੀ ਟੀਮ ਬਣਾਉਣ ਜਾ ਰਹੇ ਹਾਂ। ਇਸੇ ਤਰੀਕੇ ਸਾਰੇ ਜਿਹੜੇ ਜੇ ਤੁਸੀਂ ਜੁੜੇ ਰਹੋਗੇ, ਨਵੀਆਂ-ਨਵੀਆਂ ਸਕੀਮਾਂ, ਨਵੇਂ-ਨਵੇਂ ਪ੍ਰਬੰਧ ਸਰਕਾਰ ਦੇ ਸਾਰੇ ਤੁਹਾਡੀ ਨਜ਼ਰ ਥੱਲੇ ਰਹਿਣਗੇ, ਤਾਂ ਕਿ ਤੁਹਾਡਾ ਭਵਿੱਖ ਜਿਹੜਾ ਨੂੰ ਰੋਸ਼ਨ ਕੀਤਾ ਜਾ ਸਕੇ।